ਕੀ ਨਾਮ ਹੈ ਤੁਹਾਡਾ?
ਲਵਪ੍ਰੀਤ ਕੌਰ।
ਕਿੱਥੋਂ ਦੇ ਰਹਿਣ ਵਾਲੇ?
ਅਸੀਂ ਮੋਗੇ ਤੋਂ।
ਅੱਜ ਤੁਹਾਡਾ ਵਿਆਹ ਰੱਖਿਆ ਗਿਆ ਸੀਗਾ, ਕੀ ਗੱਲ ਹੋਈ ਹੈ? ਅੱਜ ਥਾਣੇ ਵੀ ਪਹੁੰਚੇ ਹੋ, ਵਿਆਹ ਤੇ ਕਰਾਉਣ ਦੀ ਬਜਾਏ ਥਾਣੇ ਪਹੁੰਚੇ ਹੋ, ਕੀ ਗੱਲ ਕੀ ਹੋਈ?
ਮੇਰਾ ਐਤਵਾਰ ਨੂੰ ਰੋਕਾ ਹੋਇਆ ਤੇ ਅਸੀਂ ਵੇ ਦੇਖ ਦਿਖਾਈਆ ਹੋਇਆ ਮੇਰਾ ਰੋਕਾ ਕੀਤਾ ਗਿਆ ਜਿਵੇਂ ਕਰਨਾ ਚਾਹੀਦਾ ਸੀ। ਅੱਜ ਬਰਾਤ ਆਉਣੀ ਸੀ, ਅਸੀਂ ਸਾਰੀ ਦਿਹਾੜੀ ਉਡੀਕਦੇ ਰਹੇ, ਉਹ ਨਹੀਂ ਆਏ। ਅਸੀਂ 4 ਵਜੇ ਬਰਾਤ ਉਹਨੂੰ ਫੋਨ ਲਾਇਆ ਵਿਚੋਲਨ ਨੂੰ ਵੀ ਆਏ ਨਹੀਂ ਬਰਾਤ ਲੈ ਕੇ। ਉਹ ਕਹਿੰਦੇ ਵੀ ਮੁੰਡੇ ਨੇ ਕੁੜੀ ਨਾਲ ਕੋਈ ਗੱਲ ਕਰਨੀ ਵੀ ਤੁਸੀਂ ਇੱਧਰ ਆ ਜਾਓ। ਅਸੀਂ ਉੱਧਰ ਗਏ ਤੇ ਉਹ ਕਹਿੰਦੇ ਵੀ ਅਸੀਂ ਵੀ ਲਾਵਾਂ ਨਹੀਂ ਕਰਨੀਆਂ। ਤੇ ਉਹ ਕਹਿੰਦੇ ਅਸੀਂ ਪੁੱਛਿਆ ਵੀ ਲਾਵਾਂ ਕਿਉਂ ਨਹੀਂ ਕਰਨੀਆਂ? ਕਹਿੰਦੇ ਵੀ ਮੁੰਡੇ ਦਾ ਪਹਿਲਾਂ ਵਿਆਹ ਹੋਇਆ ਹੋਇਆ ਵਾ, ਪੇਪਰ ਮੈਰਿਜ ਹੋਈ ਆ। ਅਸੀਂ ਕਿਹਾ ਵੀ ਤੁਸੀਂ ਸਾਨੂੰ ਪਹਿਲਾਂ ਕਿਉਂ ਨਹੀਂ ਦੱਸਿਆ? ਉਹ ਕਹਿੰਦੇ ਵੀ ਅਸੀਂ ਵਿਚੋਲਨ ਨੂੰ ਸਾਰਾ ਕੁਝ ਦੱਸਿਆ ਸੀ, ਵਿਚੋਲਨ ਨੇ ਸਾਨੂੰ ਕੁਝ ਨਹੀਂ ਦੱਸਿਆ।
ਕਿੱਥੋਂ ਦਾ ਰਹਿਣ ਵਾਲਾ ਮੁੰਡਾ ਜਿਹਦੇ ਨਾਲ ਵਿਆਹ?
ਮੁੰਡਾ ਬਾਗੇ ਪੁਰਾਣੇ।
ਕੀ ਕੰਮ ਕੀ ਕਰਦੇ ਆ?
ਸੁਨਿਆਰੇ ਦੀ ਦੁਕਾਨ ਸੀ ਉਹਨਾਂ ਦੀ, ਰਣਦੀਪ ਕੰਡਾ।
ਕੀ ਨਾਮ ਹੈ ਉਹਦਾ? ਜੇ ਗੱਲ ਕਰੀਏ ਤਾਂ ਵਿਚੋਲੇ ਨੇ ਉਹ ਤੁਹਾਡੇ ਨਾਲ ਗੱਲ ਕੀਤੀ ਪਹਿਲਾਂ, ਵਿਚੋਲੇ ਨੇ ਤੁਹਾਨੂੰ ਕੁਝ ਵੀ ਨਹੀਂ ਦੱਸਿਆ?
ਕੁਛ ਨਹੀਂ ਦੱਸਿਆ, ਕੁਛ ਨਹੀਂ ਦੱਸਿਆ ਉਹਨਾਂ ਨੇ ਸਾਨੂੰ। ਸਾਨੂੰ ਅੱਜ ਹੀ ਪਤਾ ਲੱਗਾ ਜਦੋਂ ਅਸੀਂ ਉਹਨਾਂ ਨੂੰ ਫੋਨ ਲਾਇਆ, ਅਸੀਂ ਉੱਧਰ ਗਏ, ਉਦੋਂ ਪਤਾ ਲੱਗਾ ਵੀ ਉਹਦੀ ਪੇਪਰ ਮੈਰਿਜ ਹੋਈ ਹੋਈ ਸੀ।
ਕਿੱਥੇ ਵਿਆਹ ਕਿੱਥੇ ਰੱਖਿਆ ਸੀ ਤੁਸੀਂ ਅੱਜ?
ਅਸੀਂ ਲੋਕਲ ਮੋਗੇ ਰੱਖਿਆ ਸੀ, ਮਾਸੀ ਘਰ ਰੱਖਿਆ ਸੀਗਾ, ਕਿਉਂਕਿ ਸਾਡੇ 'ਚ ਇੰਨੀ ਗੁੰਜਾਇਸ਼ ਹੈ ਨਹੀਂ ਵੀ ਅਸੀਂ ਕੁਛ ਜ਼ਿਆਦਾ ਕਰੀਏ। ਇਸ ਕਰਕੇ ਅਸੀਂ ਮਾਸੀ ਘਰੇ ਰੱਖਿਆ ਸੀ। ਅਸੀਂ ਸਾਰੀ ਅਰੇਂਜਮੈਂਟ ਕੀਤੀ ਹੋਈ ਸੀ ਤੇ ਉਹ ਆਏ, ਉਹਨਾਂ ਨੇ ਸਾਨੂੰ ਕਿਹਾ ਵੀ ਅਸੀਂ ਪੇਪਰ ਮੈਰਿਜ ਕਰਨੀ ਹੈ। ਅਸੀਂ ਪੇਪਰ ਮੈਰਿਜ ਕਿਹਾ। ਪੇਪਰ ਮੈਰਿਜ ਤੋਂ ਬਾਅਦ ਉਹ ਸਾਨੂੰ ਪਤਾ ਲੱਗਾ, ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਕੋਈ ਬਾਅਦ ਚੋਂ ਚਲੇ ਗਏ ਜਦੋਂ ਸਾਨੂੰ ਪਤਾ ਲੱਗਾ।
ਮੁੰਡੇ ਦੇ ਪਰਿਵਾਰ ਦੇ ਨਾਲ ਕਿਸੇ ਨਾਲ, ਮਾਂ ਨਾਲ ਜਾਂ ਮੁੰਡੇ ਨਾਲ ਤੁਹਾਡੀ ਗੱਲ ਨਹੀਂ ਹੋਈ?
ਨਹੀਂ,
ਅੱਜ ਫੋਨ ਕੀਤਾ ਉਹਨਾਂ ਨੇ?
ਮੇਰੇ ਨਾਲ ਕੋਈ ਗੱਲ ਨਹੀਂ ਹੋਈ, ਸਾਡੀ ਸਿਰਫ ਵਿਚੋਲਨ ਨਾਲ ਗੱਲ ਹੋਈ ਸੀ। ਸਾਨੂੰ ਉੱਧਰ ਸੱਦਿਆ ਗਿਆ, ਉਸ ਤੋਂ ਬਾਅਦ ਜਵਾਬ ਦਿੱਤਾ।
ਵਿਚੋਲੇ ਘਰੇ ਜਦੋਂ ਤੁਸੀਂ ਗਏ ਹੋ, ਉੱਥੇ ਬੈਠੇ ਸੀ ਮੁੰਡੇ ਵਾਲੇ?
ਹਾਂਜੀ, ਬੈਠੇ ਹੋਏ ਸੀ।
ਕੀ ਕਿਹਾ ਉਹਨਾਂ ਨੇ ਤੁਹਾਨੂੰ?
ਉਹਨਾਂ ਨੇ ਸਾਨੂੰ ਕੁਝ ਨਹੀਂ ਕਿਹਾ ਸੀ, ਕਿਹਾ ਵੀ ਤੁਸੀਂ ਫੇਰੇ ਕਿਉਂ ਨਹੀਂ ਕਰਾਉਣੇ? ਉਹ ਕਹਿੰਦੇ ਵੀ ਤੁਸੀਂ, ਅਸੀਂ ਵਿਚੋਲੇ ਨੂੰ ਸਾਰਾ ਕੁਝ ਦੱਸਿਆ। ਮੇਰੀ ਫੈਮਿਲੀ ਕਹਿੰਦੀ ਵੀ ਤੁਸੀਂ ਕੀ ਵਿਚੋਲੇ ਨੂੰ ਦੱਸਿਆ, ਸਾਨੂੰ ਦੱਸੋ। ਕਹਿੰਦੇ ਵੀ ਅਸੀਂ ਵਿਚੋਲੇ ਨੂੰ ਇਹ ਦੱਸਿਆ ਵੀ ਸਾਡੇ ਮੁੰਡੇ ਦੀ ਪੇਪਰ ਮੈਰਿਜ ਹੋਈ ਹੋਈ ਆ। ਫਿਰ ਅਸੀਂ ਵਿਚੋਲੇ ਨੂੰ ਪੁੱਛਿਆ ਵੀ ਕੀ ਗੱਲ ਤੁਸੀਂ ਸਾਨੂੰ ਦੱਸਿਆ ਨਹੀਂ? ਕਹਿੰਦੇ ਵੀ ਸਾਡੀ ਮਾਈਂਡ 'ਚੋਂ ਸਕਿਪ ਹੋ ਗਿਆ ਸੀ, ਉਹਨੇ ਸਾਨੂੰ ਤਾਂ ਨਹੀਂ ਦੱਸਿਆ ਵਿਚੋਲੇ ਨੇ ਕੁਝ ਨਹੀਂ।
ਹੁਣ ਕੀ ਮੰਗ ਕੀ ਕਰਦੇ ਹੋ?
ਮੈਂ ਇਹ ਮੰਗ ਕਰਦੀ ਹਾਂ ਵੀ ਮੁੰਡਾ ਖੁਦ ਆਵੇ, ਜਿੱਦਾਂ ਅਸੀਂ ਕਹਿੰਦੇ ਹਾਂ, ਮੇਰੇ ਲਾਵਾਂ ਫੇਰੇ ਹੋਣ ਤੇ ਮੈਂ ਉੱਥੇ ਹੀ ਵਿਆਹ ਕਰਾਉਣਾ। ਹੋਰ ਕਿਸੇ ਨੇ ਨਹੀਂ ਮੈਨੂੰ ਰੱਖਣਾ, ਕਿਉਂਕਿ ਮੇਰੀ ਬਹੁਤ ਬਦਨਾਮੀ ਹੋ ਚੁੱਕੀ ਹੈ। ਸਾਰੇ ਮੋਗੇ ਨੂੰ ਪਤਾ ਲੱਗ ਗਿਆ ਵੀ ਮੇਰਾ ਵਿਆਹ ਸੀ ਅੱਜ।
ਵੀਰੇ, ਸਾਡਾ ਨਾ ਕੁੜੀ ਦਾ ਸੰਡੇ ਨੂੰ ਨਾ ਆਪਣੇ ਮੰਗਣੀ ਸੀਗੀ, ਠੀਕ ਹੈ, ਤੇ ਮੰਮੀ ਨੂੰ ਫੋਨ ਆਇਆ ਸੀ, ਮੈਂ ਕੰਮ ਤੇ ਸੀਗਾ ਤੇ ਮੰਮਾ ਨੂੰ ਮੇਰੀ ਫੋਨ ਆਇਆ ਕਿ ਦੀਪ, ਆਪਣਾ ਕੁੜੀ ਦਾ ਰਿਸ਼ਤਾ ਤੈਅ ਕਰਤਾ, ਆਪਾਂ ਸ਼ਗਨ ਪਾਉਣਾ ਵਾ। ਠੀਕ ਹੈ ਜੀ। ਮੈਂ ਚਲੋ ਕੰਮ ਤੋਂ ਛੁੱਟੀ ਕਰਕੇ ਸ਼ਗਨ ਪਾਉਣ ਚਲੇ ਗਏ ਅਸੀਂ, ਠੀਕ ਹੈ, ਤੇ ਸ਼ਗਨ ਸੁਗਨ ਪਾਓ, ਉਹਨਾਂ ਨੇ ਜ਼ਿਆਦਾ ਗੱਲ ਸਾਡੇ ਨਾਲ ਕੋਈ ਕੀਤੀ ਨਹੀਂ, ਡਿਸਕਸ ਕੀਤੀ, ਤੇ ਸਿਰਫ ਮੰਮੀ ਨੇ ਮੈਨੂੰ ਕਿਹਾ ਕਿ ਮੁੰਡਾ ਚੰਗਾ, ਫੈਮਿਲੀ ਚੰਗੀ ਹੈ, ਤੁਹਾਨੂੰ ਵਿਚੋਲਣ ਨੇ ਕੋਈ ਗੱਲ ਕੀਤੀ ਨਹੀਂ ਸਾਡੇ ਨਾਲ, ਠੀਕ ਹੈ। ਚਲੋ ਕਹਿੰਦੇ ਸ਼ਗਨ ਪਾ ਦਿਓ, ਠੀਕ ਹੈ, ਆਪਾਂ 3 ਦਿਨਾਂ ਬਾਅਦ ਵਿਆਹ ਧਰ ਦਾਂਗੇ, ਸਾਨੂੰ ਜਲਦੀ ਵਿਆਹ ਦੀ ਆ। ਸਾਡੇ ਨਾਲ ਸਾਡੇ ਕੋਈ ਉਹਨਾਂ ਨੇ ਕਿਹਾ ਸੀਗਾ ਰਿਸ਼ਤੇਦਾਰਾਂ ਨੇ ਕਿ ਸਾਨੂੰ ਜਲਦੀ ਵਿਆਹ ਚਾਹੀਦਾ ਕਿ ਕੁੜੀ ਦਾ ਕੋਈ ਫੰਕਸ਼ਨ ਹੈ ਘਰੇ, ਇਸ ਕਰਕੇ। ਤੇ ਉਸ ਤੋਂ ਬਾਅਦ ਜੀ ਆਪਣੇ ਚਲੋ ਮਾੜਾ ਮੋਟਾ ਫੜ ਧੜ ਕੇ ਕਿਸੇ ਤੋਂ ਪੈਸੇ ਫੜ ਕੇ ਅਸੀਂ, ਠੀਕ ਹੈ, ਚਲੋ ਕੁੜੀ ਦਾ ਕਰਤਾ। ਨਾ ਮੇਰੇ ਸਿਰ ਤੇ ਮੇਰਾ ਪਿਓ ਹੈਗਾ, ਠੀਕ ਹੈ, ਦਿਹਾੜੀਦਾਰ ਬੰਦਾ ਜੀ ਮੈਂ। ਜੇ ਮੈਂ ਅੱਜ ਚਾਰ ਕੰਮ ਕਰੂੰਗਾ ਤਾਂ ਮੈਂ ਕੱਲ੍ਹ ਜਾ ਕੇ ਆਪਦੇ ਘਰਦਿਆਂ ਨੂੰ ਖਵਾਊਂਗਾ।
ਅੱਜ ਲੱਗਦਾ ਨਹੀਂ ਕਿ ਭੈਣ ਦਾ ਰਿਸ਼ਤਾ ਟੁੱਟਿਆ, ਸਾਰੇ ਸੁਪਨੇ ਚੂਰ ਹੋ ਗਏ ਆ, ਘਰ ਸਾਰਾ ਪਰਿਵਾਰ ਹੀ ਟੈਨਸ਼ਨ ਦੇ ਵਿੱਚ।
ਸਰ, ਹੁਣ ਟੈਨਸ਼ਨ ਤਾਂ ਬਹੁਤ ਹੋਈ ਪਈ ਹੈ। ਦੇਖੋ, ਕੁੜੀ ਦੇ ਹੀ ਚਾਅ ਸੀਗੇ ਅੰਦਰੋਂ, ਠੀਕ ਹੈ, ਜਿਹੜੇ ਉਹਨੇ ਆਪਦੇ ਸੁਪਨੇ ਸੋਚੇ ਸੀਗੇ, ਉਹ ਸੁਪਨੇ ਟੁੱਟ ਚੁੱਕੇ ਨੇਗੇ। ਜਿਹੜੀ ਆਪਣੀ ਵਿਚੋਲਣ, ਠੀਕ ਆ, ਚਲੋ ਆਪਾਂ ਕਹੀਏ ਉਹਨੇ ਬਹੁਤ ਗੱਲਾਂ ਦਾ ਲੁਕੋ ਰੱਖਿਆ ਜੋ ਸਾਨੂੰ ਨਹੀਂ ਪਤਾ ਸੀਗੀ। ਉਸ ਤੋਂ ਬਾਅਦ ਚਲੋ ਆਪਾਂ ਕਹਿੰਦੇ ਆ ਮੈਰਿਜ ਦਾ ਧਰਤਾ, ਸਾਰਾ ਕੁਝ ਪ੍ਰੋਗਰਾਮ ਪੂਰਾ ਫਿਕਸ ਹੋ ਗਿਆ ਕਿ 10 ਵਜੇ ਉਹ ਬਰਾਤ ਲੈ ਕੇ ਆਉਂਦੇ ਪਏ ਨੇ। ਫੜ ਤੋੜ ਕੇ ਕਿਸੇ ਤੋਂ, ਮਤਲਬ ਮੇਰੇ ਫੈਮਿਲੀ ਨੇ ਪੂਰੀ ਹੈਲਪ ਕੀਤੀ, ਮੈਂ ਬਾਹਰੋਂ ਕਰਜ਼ੇ 'ਚ ਪੈਸੇ ਚੱਕੇ, ਅਸੀਂ ਪੂਰਾ ਸਾਰਾ ਕੁਝ ਤਿਆਰ ਕਰਤਾ ਤੇ ਸੁਬਾਹ ਦੀ 10 ਵਜੇ ਦੀ ਬਰਾਤ ਰੈਡੀ ਹੋ ਗਈ। ਅਸੀਂ ਸੁਬਾਹ ਰੈਡੀ ਉੱਠੇ, ਮੈਂ ਕਹਿੰਦਾ ਕੰਮ ਕਾਰ ਸਾਰਾ ਕੁਝ ਦੇਖੀ ਜਾਂਦੇ ਸੀ। 10 ਦੇ 11 ਵੱਜ ਗਏ, 11 ਦੇ 12 ਵੱਜ ਗਏ, 1, 1:30 ਵੱਜ ਗਈ। ਅਸੀਂ ਫੋਨ ਤੇ ਵਿਚੋਲੇ ਨੂੰ ਲਾਈ ਜਾਈਏ ਫੋਨ, ਸਾਡਾ ਫੋਨ ਨਾ ਆਨਸਰ ਕਰਨ। ਕਦੀ ਅਸੀਂ ਮੁੰਡੇ ਵਾਲੇ ਨੂੰ ਫੋਨ ਲਾਈਏ, ਮੁੰਡੇ ਵਾਲੇ ਕਦੀ ਸਾਡੀ ਕਾਲ ਨਾ ਆਨਸਰ ਕਰਨ।
ਅੱਜ ਹੁਣ ਥਾਣੇ ਪਹੁੰਚੇ, ਕਿਸ ਤਰ੍ਹਾਂ ਦਾ ਇਨਸਾਫ ਮਿਲਿਆ ਕੋਈ?
ਕੋਈ ਨਹੀਂ ਮਿਲਿਆ, ਕੁਛ ਨਹੀਂ ਮਿਲਿਆ ਜੀ, ਕੁਛ ਵੀ ਨਹੀਂ ਮਿਲਿਆ ਸਾਨੂੰ ਅਜੇ।
ਕੀ ਮੰਗ ਕਰਦੇ?
ਸਾਨੂੰ ਤਾਂ ਇਨਸਾਫ ਚਾਹੀਦਾ ਕੋਈ। ਮੇਰੀ ਭੈਣ ਨੂੰ ਕੱਲ੍ਹ ਨੂੰ ਕੁਛ ਹੁੰਦਾ ਜਾਂ ਮੇਰੀ ਮਾਂ ਨੂੰ ਕੁਛ ਹੁੰਦਾ ਵਾ, ਇਹਦੇ ਜ਼ਿੰਮੇਵਾਰ ਅਮਰਜੀਤ ਭੂਆ ਤੇ ਜਿਹੜਾ ਉਹਦਾ ਮੁੰਡੇ ਸੀਗੇ ਉਹਨਾਂ ਦੇ, ਜਿਹੜੇ ਆਪਣੇ ਮੁੰਡੇ ਵਾਲੇ ਸੀ, ਉਹਦਾ ਨਾਮ ਰਣਦੀਪ ਕੰਡਾ, ਉਹਦਾ ਪੂਰੀ ਫੈਮਿਲੀ ਵਿੱਚ ਇਨਵੋਲਵ ਹੋ ਗਈ।
ਕੀ ਨਾਮ ਹੈ ਤੁਹਾਡਾ?
ਮੇਰਾ ਕਰਮਜੀਤ ਕੌਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਮੋਗੇ ਦੇ ਰਹਿਣ ਵਾਲੇ ਹਾਂ।
ਅੱਜ ਤੁਹਾਡੀ ਬੇਟੀ ਦਾ ਵਿਆਹ ਰੱਖਿਆ ਗਿਆ ਸੀ, ਪਰ ਵਿਆਹ ਦੀ ਹੋਣ ਦੀ ਬਜਾਏ ਤੁਸੀਂ ਥਾਣੇ ਖੜੇ ਹੋ, ਕੀ ਕਾਰਨ ਕੀ ਬਣਿਆ, ਸਾਰੀ ਗੱਲ ਦੱਸੋ।
ਅਸੀਂ ਨਾ ਅੱਜ ਮੇਰੀ ਬੇਟੀ ਦੀ ਮੈਰਿਜ ਸੀਗੀ, ਠੀਕ ਹੈ ਜੀ। ਸਾਨੂੰ ਕੀ ਨਾਮ ਉਹਦਾ ਅੱਜ ਸਵੇਰ 10 ਵਜੇ ਬਰਾਤ ਆਣੀ ਸੀਗੀ। ਸਾਨੂੰ ਵਿਚੋਲਿਆਂ ਨੇ ਕਿਹਾ ਵੀ ਅਸੀਂ ਕੀ ਨਾਮ ਉਹਦਾ ਸਵੇਰ ਉਹਨਾਂ ਦੇ ਨਾਲ 10 ਵਜੇ ਆ ਜਾਂਗੇ। ਉਸ ਤੋਂ ਬਾਅਦ ਅਸੀਂ ਉਹਨਾਂ ਦੀ ਸਾਰੀ ਦਿਹਾੜੀ ਵੇਟ ਕਰਦੇ ਰਹੇ। 4 ਵਜੇ ਕਾਲ ਕੀਤੀ ਵੀ ਤੁਸੀਂ ਆਏ ਨਹੀਂ। ਉਹ ਕਹਿੰਦੇ ਵੀ ਤੁਸੀਂ ਇੱਧਰ ਮਾੜਾ ਜਿਹਾ ਸਾਡੇ ਘਰੇ ਆਓ ਵੀ ਮੁੰਡੇ ਨੇ ਥੋੜੀ ਜਿਹੀ ਗੱਲ ਕਰਨੀ ਕੁੜੀ ਨਾਲ। ਅਸੀਂ ਉੱਥੇ ਗਏ ਆ। ਅਸੀਂ ਜਦੋਂ ਉੱਥੇ ਗਏ ਆ, ਅਸੀਂ ਕਿਹਾ ਵੀ ਇਦਾਂ ਕਰਕੇ ਵੀ ਤੁਸੀਂ ਆਏ ਨਹੀਂ। ਕਹਿੰਦੇ ਅਸੀਂ ਇਸ ਕਰਕੇ ਨਹੀਂ ਆਏ ਵੀ ਸਾਡੀ ਪਹਿਲਾਂ ਮੁੰਡੇ ਦੀ ਪੇਪਰ ਮੈਰਿਜ ਹੋਈ ਹੈ, ਤੁਹਾਨੂੰ ਵਿਚੋਲਿਆਂ ਨੇ ਦੱਸਿਆ ਨਹੀਂ। ਮੈਂ ਕਿਹਾ ਸਾਨੂੰ ਕਿਸੇ ਨੇ ਕੁਝ ਨਹੀਂ ਦੱਸਿਆ, ਤੁਸੀਂ ਸਾਨੂੰ ਹੁਣ ਦੱਸਦੇ ਪਏ ਹੋ। ਕਹਿੰਦੇ ਸਾਡੇ ਨਾਲ ਕੁੜੀ ਤੁਸੀਂ ਏਦਾਂ ਹੀ ਤੋਰ ਦਿਓ, ਜਦੋਂ ਉਧਰ ਡਿਵੋਰਸ ਹੋ ਜਾਊਗਾ ਫਿਰ ਅਸੀਂ ਕੁੜੀ ਦੇ ਨਾਲ ਲਾਵਾਂ ਫੇਰੇ ਕਰਾ ਦਾਂਗੇ। ਉਸ ਤੋਂ ਬਾਅਦ ਅਸੀਂ ਬਹੁਤ ਮਤਲਬ ਕਿ ਬਹਿਸਬਾਜ਼ੀ ਸਾਡੀ ਹੋਈ ਤੇ ਉਹ 2 ਮਿੰਟ ਦੇ ਅੰਦਰ ਅੰਦਰ ਗੱਡੀ ਲੈ ਕੇ ਮਤਲਬ ਕਿ ਚਲੇ ਗਏ। ਉਸ ਤੋਂ ਬਾਅਦ ਸਾਡੀ ਕੋਈ ਗੱਲ ਨਹੀਂ ਹੋਈ।
ਜਿਹਦੇ ਨਾਲ ਰਿਸ਼ਤਾ ਹੋਇਆ ਉਹ ਮੁੰਡਾ ਕਿੱਥੋਂ ਦਾ ਰਹਿਣ ਵਾਲਾ?
ਉਹ ਬਾਗੇ ਪੁਰਾਣੇ ਦੇ ਰਹਿਣ ਦਾ।
ਕੀ ਨਾਮ ਕੀ ਹੈ ਉਸਦਾ?
ਉਹਦਾ ਰਣਦੀਪ ਖੰਡਾ।
ਕੀ ਕੰਮ ਕੀ ਕਰਦੇ ਨੇ?
ਸੁਨਿਆਰੇ ਦਾ ਕੰਮ ਕਰਦਾ।
ਸਗਨ ਜਿਹੜਾ ਰੋਕਾ ਹੋਇਆ ਸੀ ਉਹ ਕਦੋਂ ਹੋਇਆ ਸੀ?
ਉਹ ਸੰਡੇ ਵਾਲੇ ਦਿਨ ਸਾਡੇ ਸਵੇਰ ਮੇਰੇ ਗੱਲ ਹੋਈ ਸਵੇਰੇ ਵੀ ਉਹਨਾਂ ਨੇ ਸ਼ਾਮ ਨੂੰ ਆਉਣਾ, ਸਿਰਫ ਕਹਿੰਦੇ ਸੀ ਦੇਖਣਾ ਹੀ ਅਸੀਂ ਕੁੜੀ ਨੂੰ, ਮੁੰਡੇ ਕੁੜੀ ਨੇ ਦੇਖਣਾ ਹੀ ਇਕੱਲਾ। ਅਸੀਂ ਚਲੇ ਗਏ। ਉਸ ਤੋਂ ਬਾਅਦ ਉਹਨਾਂ ਨੇ ਮਤਲਬ ਕਿ ਸ਼ਗਨ ਮਤਲਬ ਕਿ ਕੀਤਾ। ਅਸੀਂ ਬਹੁਤ ਕਿਹਾ ਵੀ ਮੇਰੇ ਕਿਉਂਕਿ ਮੇਰਾ ਬੰਦਾ ਹੈ ਨਹੀਂ ਸਿਰ ਤੇ, ਮੇਰੇ ਜਿਹੜੇ ਮਤਲਬ ਕਿ ਵੱਡੇ ਸਿਸਟਰ ਨੇ, ਉਹਨਾਂ ਦਾ ਜਿਹੜਾ ਮਤਲਬ ਕਿ ਹਸਬੈਂਡ ਆ, ਉਹਨਾਂ ਨੂੰ ਅਸੀਂ ਕਿਹਾ ਵੀ ਉਹ ਵੀ ਹੈ ਨਹੀਂਗਾ, ਵੀ ਅਸੀਂ ਰੋਕਾ ਕਰਨਾ ਨਹੀਂਗਾ, ਅਸੀਂ ਟਾਈਮ ਲੈਣਾ ਵਾ। ਕਹਿੰਦੇ ਕੋਈ ਗੱਲ ਨਹੀਂ ਵੀ ਆਪਾਂ ਸ਼ਗਨ ਹੀ ਪਾਣਾ ਵਾ। ਅਸੀਂ ਸ਼ਗਨ ਪਾ ਦਿੱਤਾ। ਉਸ ਤੋਂ ਬਾਅਦ ਅਸੀਂ ਟਾਈਮ ਮੰਗਿਆ, ਸਾਡੇ ਕੋਲ ਟਾਈਮ, ਸਾਨੂੰ ਟਾਈਮ ਨਹੀਂ ਦਿੱਤਾ। ਉਹਨਾਂ ਨੇ ਇੰਨੀ ਕੀ ਜ਼ਿਆਦਾ ਜਲਦੀ ਕੀਤੀ ਵੀ ਸਾਨੂੰ ਨਹੀਂ ਪਤਾ ਵੀ ਉਹਨਾਂ ਦੇ ਮਨ 'ਚ ਕੀ ਸੀ ਕੀ ਨਹੀਂ ਸੀ, ਵੀ ਸਾਡੇ ਨਾਲ ਉਹਨੇ ਮੇਰੀ ਧੀ ਨਾਲ ਧੋਖਾਧੜੀ ਕੀਤੀ, ਖੁਦ ਵਿਚੋਲਨ ਨੇ ਕੀਤੀ।
ਸਾਨੂੰ ਨਹੀਂ ਸੀ ਪਤਾ ਸੀ, ਫਿਰ ਵੀ ਸ਼ਾਮ ਨੂੰ ਅਸੀਂ ਕਿ ਕੋਈ ਗੱਲ ਨਹੀਂ, ਅਸੀਂ 2 ਦਿਨ ਦਾ ਟਾਈਮ ਲਿੱਤਾ, ਸਾਨੂੰ 2 ਦਿਨ ਦਾ ਟਾਈਮ ਵੀ ਨਹੀਂ ਦਿੱਤਾ। ਕਹਿੰਦੇ ਅਸੀਂ ਬੁੱਧਵਾਰ ਨੂੰ ਹੀ ਲੈ ਕੇ ਜਾਣੀ ਹੈ। ਅਸੀਂ ਕਿਹਾ ਚਲੋ ਕੋਈ ਗੱਲ ਨਹੀਂ, ਅਸੀਂ ਬੁੱਧਵਾਰ ਕੁੜੀ ਤੋਰ ਦਾਂਗੇ। ਅਸੀਂ ਸਾਰੀ ਦਿਹਾੜੀ ਵੇਟ ਕਰਦੇ ਰਹੇ, ਉਹ ਬਰਾਤ ਲੈ ਕੇ ਬਿਲਕੁਲ ਨਹੀਂ ਆਏ। ਫਿਰ ਆਏ ਵੀ ਆ, ਪਤਾ ਨਹੀਂ ਨਾਲ ਉਹਨਾਂ ਦੇ ਇੱਕ ਗਨਮੈਨ ਵੀ ਸੀਗਾ, ਐਡੀ ਵੱਡੀ ਰਫਲ ਮਤਲਬ ਕਿ ਚੱਕੀ ਫਿਰਦਾ ਵੀ। ਮਤਲਬ ਕਿ ਸਾਡੀ ਸੁਣਵਾਈ ਉਹਨਾਂ ਨੇ 1% ਸਾਡੀ ਕੋਈ ਗੱਲਬਾਤ ਉਹਨਾਂ ਨੇ ਸੁਣੀ ਨੀ ਗੀ, ਚੁੱਪ ਕਰਕੇ ਗੱਡੀ ਲੈ ਕੇ ਉਸ ਤੋਂ ਬਾਅਦ ਚਲੇ ਗਏ।
ਜਿਹੜਾ ਵਿਚੋਲਾ ਉਹ ਕਿੱਥੋਂ ਦਾ ਰਹਿਣ ਵਾਲਾ?
ਉਹ ਆਪਣਾ ਬੰਦ ਫਾਟਕ ਬੇਦੀ ਨਗਰ ਦਾ ਰਹਿਣ ਵਾਲਾ।
ਕੀ ਨਾਮ ਹੈ ਉਹਦਾ?
ਵਿਚੋਲੇ ਦਾ ਹੈਗਾ ਵਾ ਅਮਰਜੀਤ, ਅਮਰਜੀਤ ਨਾਮ।
ਉਹਦੇ ਨਾਲ ਤੁਸੀਂ ਗੱਲ ਨਹੀਂ ਕੀਤੀ ਬਈ ਸਾਡੇ ਨਾਲ ਇਦਾਂ ਧੱਕਾ ਹੋਇਆ, ਕਿਉਂ, ਕੀ ਕਾਰਨ?
ਸਾਨੂੰ ਦੱਸਿਆ ਹੀ ਨਹੀਂਗਾ, ਸਾਡੀ ਸੁਣਵਾਈ ਨਹੀਂ ਕੀਤੀ, ਸਾਨੂੰ 1% ਨਹੀਂ ਦੱਸਿਆ ਉਹਨਾਂ ਨੇ। ਸਾਨੂੰ ਸਿਰਫ ਅੱਜ ਪਤਾ ਲੱਗਿਆ, ਉਹ ਵੀ ਸਾਨੂੰ ਸਿਰਫ ਧੋਖੇ ਨਾਲ ਸੱਦਿਆ ਵੀ ਤੁਸੀਂ ਆਓ, ਅਸੀਂ ਗੱਲ ਕਰਨੀ, ਕੁੜੀ ਨੇ ਮਤਲਬ ਕਿ ਮੁੰਡੇ ਨਾਲ ਗੱਲ ਕਰਨੀ ਜ਼ਰੂਰੀ। ਅਸੀਂ ਗਏ ਆ, ਉਸ ਤੋਂ ਬਾਅਦ ਸਾਨੂੰ ਇੰਨੀ ਗੱਲ ਕੀਤੀ ਗਈ ਆ ਵੀ ਅਸੀਂ ਹਲੇ ਫੇਰੇ ਨਹੀਂ ਕਰਨੇ।
ਤਿਆਰੀਆਂ ਸੀ, ਮਠਿਆਈ ਵਗੈਰਾ ਲਿਆਂਦੀ ਪਈ?
ਫੁੱਲ ਤਿਆਰੀਆਂ ਸਰ, ਸਾਡੀਆਂ ਫੁੱਲ ਤਿਆਰੀਆਂ ਸੀ। ਅਸੀਂ ਤਾਂ ਬਰਾਤ ਨੂੰ ਉਡੀਕਦੇ ਰਹੇ, 4 ਵਜੇ ਤੱਕ ਉਡੀਕਦੇ ਰਹੇ, ਘੱਟੋ ਘੱਟ 2-4 ਫੋਨ ਲਾ ਲਾ ਕੇ ਅਸੀਂ ਪੁੱਛੀਏ, ਤੁਸੀਂ ਆਏ ਨਹੀਂ। ਅਸੀਂ ਉਹਨੇ ਸਾਨੂੰ ਸਾਰੀ ਦਿਹਾੜੀ ਉਹਨਾਂ ਨੇ ਲਾਰੇ 'ਚ ਰੱਖਿਆ ਸਾਨੂੰ।